ਸ਼੍ਰੀ ਬਾਲਾ ਸਾਹਿਬ ਠਾਕਰੇ ਜਿੰਦਾਬਾਦ, ਸ਼੍ਰੀ ਉद्धਵ ਸਾਹਿਬ ਠਾਕਰੇ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਸ਼ਿਵ ਸੈਨਾ ਜਿੰਦਾਬਾਦ, ਪੰਜਾਬ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਜਿੰਦਾਬਾਦ।
ਹੈਪੀ ਕਾਲੜਾ।
ਜਿੰਦਾਬਾਦ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਕਰੇ ਵੀਰ ਬਜਰੰਗੇ,
ਹਰ ਹਰ ਮਹਾਦੇਵ। ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਜਿੰਦਾਬਾਦ, ਸ਼੍ਰੀ ਜੋਗਰਾਜ ਸ਼ਰਮਾ ਜੀ ਜਿੰਦਾਬਾਦ, ਸ਼੍ਰੀ ਜੋਗਰਾਜ ਸ਼ਰਮਾ ਜੀ।
ਸ਼ਿਵ ਸੈਨਾ ਦੀ ਮੀਟਿੰਗ ਦੇ ਵਿੱਚ ਸਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹੋ। ਅੱਜ ਲੁਧਿਆਣੇ ਦੀ ਧਰਤੀ ਤੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਦੇ ਅਧਿਅਕਸ਼ ਮਾਨਨੀय ਸ਼੍ਰੀ ਯੋਗਰਾਜ ਸ਼ਰਮਾ ਜੀ, ਉਹਨਾਂ ਦੇ ਨਾਲ ਪੰਜਾਬ ਦੇ ਯੁਵਾ ਪ੍ਰਭਾਰੀ ਸ਼੍ਰੀ ਹਨੀ ਮਹਾਜਨ ਜੀ ਉਚੇਚੇ ਤੌਰ ਤੇ ਪਹੁੰਚੇ ਨੇ। ਸਭ ਤੋਂ ਪਹਿਲਾਂ ਮੈਂ ਜ਼ੋਰਦਾਰ ਤਾੜੀਆਂ ਨਾਲ ਸਭ ਨੂੰ ਬੇਨਤੀ ਕਰਾਂਗਾ ਕਿ ਆਪਾਂ ਸਵਾਗਤ ਕਰੀਏ। ਅੱਜ ਜਿਸ ਤਰੀਕੇ ਨਾਲ ਲੜੀਵਾਰ ਸ਼ਿਵ ਸੈਨਾ ਵੱਲੋਂ ਪੰਜਾਬ ਦੇ ਅੰਦਰ ਸਰਵ ਜਨ ਕਲਿਆਣ ਨੀਤੀਆਂ ਦੇ ਨਾਲ ਲੋਕਾਂ ਦੀ ਭਲੇ ਲਈ ਕੰਮ ਕੀਤੇ ਜਾ ਰਹੇ ਹੈ ਔਰ ਧਰਮ ਤੋਂ ਉੱਤੇ ਉੱਠ ਕੇ ਹਰ ਇੱਕ ਧਰਮ ਦੇ ਨਾਲ ਖੜ ਕੇ, ਮੋਢੇ ਨਾਲ ਮੋਢਾ ਲਾ ਕੇ, ਕਿਉਂਕਿ ਕੁਝ ਲੋਕ ਪੰਜਾਬ ਦੇ ਅੰਦਰ ਬੇਸ਼ੱਕ ਪੱਖਪਾਤ ਦੀ ਰਾਜਨੀਤੀ ਕਰਕੇ ਸ਼ਿਵ ਸੈਨਾ ਦਾ ਜਿਹੜਾ ਅਸਲੀ ਮੰਤਵ ਹੈ ਉਹਨੂੰ ਹੀ ਝੁਠਲਾਉਣ ਤੇ ਲੱਗੇ ਹੈ, ਲੇਕਿਨ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪਿਛਲੇ ਕਰੀਬ ਦੋ ਸਾਲਾਂ ਤੋਂ ਲਗਾਤਾਰ ਪੰਜਾਬ ਦੇ ਅੰਦਰ ਇੱਕ ਬਦਲਾਵ ਲਿਆ ਕੇ ਆਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਲਗਾਤਾਰ ਅਸੀਂ ਉਹਦੇ ਵਿੱਚ ਕਾਫੀ ਹੱਦ ਤੱਕ ਕਾਮਯਾਬ ਵੀ ਹੋ ਰਹੇ ਹਾਂ। ਪੰਜਾਬ ਦੇ ਅੰਦਰ ਸਾਰੇ ਵਰਗਾਂ ਦੀ ਗੱਲ ਕਰਕੇ ਜੇ ਕਿਸੇ ਮਜ਼ਲੂਮ ਨਾਲ ਕੋਈ ਧੱਕਾ ਹੁੰਦਾ ਹੈ, ਉਹਦੇ ਨਾਲ ਡਟ ਕੇ ਖੜ ਕੇ ਅਸੀਂ ਹਮੇਸ਼ਾ ਜ਼ਮੀਨੀ ਪੱਧਰ ਤੇ ਸੰਘਰਸ਼ ਕਰ ਰਹੇ ਹਾਂ। ਔਰ ਅੱਜ ਸਾਡੀ ਪਾਰਟੀ ਦੇ ਅੰਦਰ ਲੁਧਿਆਣੇ ਸ਼ਹਿਰ ਦੇ ਬੜੇ ਉੱਘੇ ਵਪਾਰੀ ਲੀਡਰ ਔਰ ਕਾਂਗਰਸ ਪਾਰਟੀ ਦੇ ਪੰਜਾਬ ਦੇ ਜੁਆਇੰਟ ਸੈਕਟਰੀ ਸ਼੍ਰੀ ਹੈਪੀ ਕਾਲੜਾ ਜੀ ਤੁਹਾਡੇ ਸਭ ਦੇ ਨਾਲ ਭਰਾ ਵੀ ਨੇ, ਅੱਜ ਆਪਣੀ ਕਾਂਗਰਸ ਨੂੰ ਅਲਵਿਦਾ ਕਰਕੇ ਸ਼ਿਵ ਸੈਨਾ 'ਚ ਸ਼ਾਮਲ ਹੋ ਰਹੇ ਨੇ ਤੇ ਆਦਰਨੀय ਯੋਗਰਾਜ ਸ਼ਰਮਾ ਜੀ ਪੰਜਾਬ ਪ੍ਰਧਾਨ ਔਰ ਸ਼੍ਰੀ ਹਨੀ ਮਹਾਜਨ ਜੀ ਉਹਨਾਂ ਨੂੰ ਪਾਰਟੀ ਦਾ ਜਿਹੜਾ ਸ਼ਿਵ ਬੰਧਨ ਹੈ ਉਹ ਪਹਿਨਾ ਕੇ ਤੇ ਸਰੋਪਾ ਪਾ ਕੇ ਉਹਨਾਂ ਦਾ ਸਵਾਗਤ ਕਰ ਰਹੇ ਹੈ। ਹੁਣ ਮੈਂ ਬੇਨਤੀ ਕਰਾਂਗਾ ਸ਼੍ਰੀ ਯੋਗਰਾਜ ਸ਼ਰਮਾ ਜੀ ਨੂੰ ਕਿ ਦੋ ਲਫ਼ਜ਼ ਆਪਣੇ ਕਹਿ ਕੇ ਅਗਲੀ ਕਾਰਵਾਈ ਜਿਹੜੀ ਜੀ ਜ਼ਰੂਰ। ਇੱਕ ਵਾਰ ਜ਼ੋਰਦਾਰ ਜਦ ਤਾੜੀਆਂ ਦੇ ਨਾਲ ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਹੈਪੀ ਜੀ ਦਾ ਸਵਾਗਤ ਕਰੀਏ।
ਜੈਕਾਰੇ ਵੀਰ ਬਜਰੰਗ ਬਲੀ, ਹਰ ਹਰ ਮਹਾਦੇਵ। ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਜਿੰਦਾਬਾਦ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ।
ਹੈਪੀ ਕਾਲੜਾ ਜੀ ਨੂੰ ਆਪਾਂ ਇਸ ਮੰਚ ਤੋਂ ਅੱਜ ਜਿਹੜਾ ਵਪਾਰ ਸੈੱਲ ਹੈ, ਸ਼ਿਵ ਸੈਨਾ ਦਾ ਜਿਹੜਾ ਸੈੱਲ ਹੈ ਵਪਾਰ ਸੈੱਲ, ਉਹਦਾ ਰਾਜੇ ਪ੍ਰਮੁੱਖ ਜਿਹੜਾ ਹੈਗਾ ਇੱਥੋਂ ਘੋਸ਼ਿਤ ਕਰ ਰਹੇ।
ਜੈਕਾਰਾ ਵੀਰ ਬਜਰੰਗੇ।
ਲੁਧਿਆਣਾ ਵਿੱਚ ਪਾਰਟੀ ਨੇ ਕਈ ਆਪਣੇ ਅਹਿਮ ਪਦ ਜਿਹੜੇ ਹੈਗੇ ਆ ਇਸ ਲੁਧਿਆਣਾ ਜ਼ਿਲ੍ਹੇ ਨੂੰ ਦਿੱਤੇ ਆ, ਜਿਸ ਤਰ੍ਹਾਂ ਟਰਾਂਸਪੋਰਟ ਸੈੱਲ ਸਾਡੇ ਮਨੋਜ ਟਿੰਕੂ ਜੀ ਨੇ, ਔਰ ਖਾਸ ਕਰਕੇ ਪਾਰਟੀ ਦੇ ਜਿਹੜੇ ਮੁੱਖ ਪ੍ਰਵਕਤਾ ਨੇ Chandar Kant Chadda ਜੀ, ਤੇ ਤੀਜਾ ਜਿਹੜਾ ਹੈਗਾ ਕਾਲੜਾ ਸਾਹਿਬ ਗੌਤਮ ਅ, ਸੂਦ, ਚਲੋ ਯੁਵਾ ਸੈਨਾ ਦਾ ਕੰਮ ਦੇਖ ਹੀ ਰਹੇ ਨੇ। ਮੈਂ ਇੱਕ ਸੰਦੇਸ਼ ਦੇਣਾ ਚਾਹਾਂਗਾ ਕਿ ਜੋ ਇਸ ਵੇਲੇ ਪੰਜਾਬ ਦੇ ਹਾਲਾਤ ਚੱਲ ਰਹੇ ਨੇ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਜੀ ਦੀਆਂ ਜਿਹੜੀਆਂ ਨੀਤੀਆਂ ਨੇ,
ਇੱਕ ਮਿੰਟ ਲਈ ਭਾਈ, ਫੋਨ ਸਾਇਲੈਂਟ ਕਰ ਦਿਓ ਆਪਣੇ।
ਹਰ ਧਰਮ ਦਾ ਸਨਮਾਨ ਕਰਨਾ, ਹਰ ਧਰਮ ਦੀ ਇੱਜ਼ਤ ਕਰਨੀ ਹੈ, ਕਿਉਂਕਿ ਕੁਝ ਸਮੇਂ ਪਹਿਲੇ ਸ਼ਿਵ ਸੈਨਾ ਨੂੰ ਕੁਝ ਲੋਕਾਂ ਨੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਕਰਤਾ ਸੀਗਾ ਵੀ ਜਿਸ ਤਰ੍ਹਾਂ ਸ਼ਿਵ ਸੈਨਾ ਜਿਹੜੀ ਹੈ ਵੀ ਇਹ ਇੱਕ ਖਾਸ ਸਮੁਦਾਇ ਦੀ ਦੁਸ਼ਮਣ ਹੈ। ਲੇਕਿਨ ਤੁਹਾਡਾ ਜਿਹੜਾ ਸਾਡੇ ਵਿਚਾਰ ਜਿਹੜੇ ਤੁਸੀਂ ਪੂਰੇ ਪੰਜਾਬ 'ਚ, ਪੂਰੇ ਦੇਸ਼ 'ਚ ਪਹੁੰਚਾਏ ਨੇ, ਉਹਦੀ ਬਹੁਤ ਚਰਚਾ ਰਹੀ ਹੈ ਔਰ ਮੈਂ ਦੇਖਦਾ ਰਿਹਾ ਵੀ ਕਿੰਨੇ ਵਧੀਆ ਵਧੀਆ ਕਮੈਂਟ ਵੀ ਉਹਦੇ ਤੇ ਆਏ ਨੇ। ਪੰਜਾਬ ਦੇ ਲੋਕ ਇਸ ਚੀਜ਼ ਨੂੰ ਮੰਨ ਰਹੇ ਨੇ ਵੀ ਅਗਰ ਪੰਜਾਬ ਦੇ ਵਿੱਚ ਕੋਈ ਅੱਛਾ ਵਰਕ ਕੰਮ, ਕੋਈ ਸੰਗਠਨ ਕੰਮ ਕਰ ਰਿਹਾ ਸ਼ਿਵ ਸੈਨਾ ਨਾਂ ਤੇ, ਤਾਂ ਬਾਲਾ ਸਾਹਿਬ ਦੇ ਸ਼ਿਵ ਸੈਨਿਕ ਨੇ, ਊਧਵ ਸਾਹਿਬ ਦੇ ਸ਼ਿਵ ਸੈਨਿਕ ਨੇ। ਇੱਕ ਅਹਿਮ ਗੱਲ ਹੋਰ ਕਰਨੀ ਹੈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਇੱਕ ਨਸ਼ੇ ਦੇ ਖਾਤਮੇ ਵਾਸਤੇ ਬਹੁਤ ਚਰਚਾ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚ ਬੀੜੀ ਸਿਗਰਟ ਤੋਂ ਲੈ ਕੇ ਤੰਬਾਕੂ, ਇਹਦੀ ਵਿਕਰੀ ਟੋਟਲ ਬੰਦ ਕੀਤੀ ਜਾਏਗੀ, ਜਿਹੜਾ ਬੰਦਾ ਨਹੀਂ ਬੰਦ ਕਰੇਗਾ ਉਹਦਾ ਸੌਦਾ ਲਾਇਆ ਜਾਏਗਾ। ਅਸੀਂ ਵੀ ਚਾਹੁੰਦੇ ਹਾਂ ਬੰਦ ਹੋਣੀ ਚਾਹੀਦੀ ਹੈ। ਇਹਦੇ ਨਾਲ ਨਾਲ ਭੰਗ ਵੀ ਬੰਦ ਹੋਣੀ ਚਾਹੀਦੀ ਹੈ, ਬੱਕਰੇ ਵਢਾਉਣੇ ਵੀ ਬੰਦ ਹੋਣੇ ਚਾਹੀਦੇ ਨੇ, ਤੇ ਜਿਹੜਾ ਕੂੰਡੇ ਡੰਡੇ ਦੇ ਵਿੱਚ ਸਰਦਾਈਆਂ ਘੋਟੀਆਂ ਜਾਂਦੀਆਂ ਸਵੇਰੇ, ਉਹ ਵੀ ਬੰਦ ਹੋਣੀ ਚਾਹੀਦੀਆਂ ਨੇ। ਪੰਜਾਬ ਨੂੰ ਇੱਕ ਅਲੱਗ ਦਿਸ਼ਾ ਵਾਲੇ ਪਾਸੇ ਲੈ ਕੇ ਜਾਣ ਵਾਸਤੇ ਕੁਝ ਲੋਕ ਬੜੇ ਉੱਚੇ ਪੱਧਰ ਤੇ ਉਪਰਾਲੇ ਕਰ ਰਹੇ ਨੇ। ਅਸੀਂ ਤਾਂ ਹਮੇਸ਼ਾ ਕਾਮਨਾ ਕੀਤੀ ਹੈ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ, ਭਾਈਚਾਰੇ ਦੀ ਕਾਮਨਾ ਕੀਤੀ ਹੈ। ਇਸ ਕਰਕੇ ਅਸੀਂ ਫਿਰ ਤੁਹਾਡੇ ਮੰਚ ਤੋਂ ਅੱਜ ਇਹ ਗੱਲ ਕਹਿ ਰਹੇ ਹਾਂ ਵੀ ਜਿਹੜਾ ਦੇਸ਼ ਚੱਲ ਰਿਹਾ ਸੰਵਿਧਾਨ ਤੇ, ਜਿਸ ਤਰ੍ਹਾਂ ਅਸੀਂ ਪੂਰੇ ਸ਼ਿਵ ਸੈਨਿਕ ਜਾਂ ਅਨਿਆ ਰਾਜਨੀਤਿਕ ਸੰਗਠਨ ਵੀ ਜਿਹੜੇ ਹੈਗੇ ਨੇ ਸੰਵਿਧਾਨ ਦੇ ਤਹਿਤ ਚੱਲ ਰਹੇ ਨੇ, ਲੇਕਿਨ ਕੁਝ ਲੋਕ ਪੰਜਾਬ ਦੇ ਵਿੱਚ ਸੰਵਿਧਾਨ ਦੇ ਧੱਜੀਆਂ ਉਡਾ ਰਹੇ ਨੇ, ਜਿਹੜੇ ਆਪਣੇ ਆਪ ਨੂੰ ਕਹਿ ਰਹੇ ਨੇ ਲੋ ਕੋਰਟ ਵੀ ਅਸੀਂ ਹਾਂ, ਸੈਸ਼ਨ ਕੋਰਟ ਵੀ ਅਸੀਂ ਹਾਂ ਔਰ ਹਾਈ ਕੋਰਟ ਵੀ ਅਸੀਂ ਹਾਂ ਔਰ ਸੁਪਰੀਮ ਕੋਰਟ ਵੀ ਅਸੀਂ ਹਾਂ। ਮਤਲਬ ਜਿਹੜੀ ਸੋਧਾਂ ਲਾਉਣ ਦੀ ਗੱਲ ਹੈ, ਅਸੀਂ ਇਹਦੇ ਸਰਾਸਰ ਖਿਲਾਫ ਆ। ਅਸੀਂ ਕਿਸੇ ਵੀ ਸੂਰਤ ਪੰਜਾਬ ਦੀ ਅਮਨ ਸ਼ਾਂਤੀ ਬਿਲਕੁਲ ਭੰਗ ਨਹੀਂ ਹੋਣ ਦਿਆਂਗੇ, ਚਾਹੇ ਕੋਈ ਕੋਸ਼ਿਸ਼ ਕਰੇ ਵਿਦੇਸ਼ੀ ਤਾਕਤਾਂ ਦੇ ਇਸ਼ਾਰੇ ਤੇ, ਚਾਹੇ ਪੰਜਾਬ ਦੇ ਵਿੱਚ ਕੁਝ ਐਸੇ ਅਨਸਰ ਜਿਹੜੇ ਹੈਗੇ ਆ ਉਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ। ਸ਼ਿਵ ਸੈਨਾ ਜਿਹੜੀ ਹੈਗੀ ਆ ਹਮੇਸ਼ਾ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਕੰਮ ਕਰਦੀ ਰਹੀ ਹੈ। ਤੋਂ ਲੰਡਨ ਜਿਹੜਾ ਤੇ ਸੌ ਮਕਾਨ ਢਾਏ ਨੇ, ਉੱਥੇ ਜਾਣ, ਅਸੀਂ ਨਾਲ ਆ। ਅਸੀਂ ਆਪਣੇ ਯੁਵਾ ਸੈਨਾ ਦੇ ਜਿਹੜੇ ਸਾਡੇ ਆਪਣੇ ਸਚਿਵ ਨੇ ਗੌਤਮ ਸੂਦ ਜੀ, ਇਹ ਕੱਲ੍ਹ ਮਿਲ ਕੇ ਆਏ ਉਹਨਾਂ ਪਰਿਵਾਰਾਂ ਨੂੰ। ਇਹ ਜਿਹੜੀਆਂ ਚੀਜ਼ਾਂ ਹੈਗੀਆਂ ਪੰਜਾਬ ਦੇ ਹਿੱਤ ਵਾਸਤੇ ਚੰਗੀਆਂ ਗੱਲਾਂ ਨੇ। ਅਸੀਂ ਸਰਕਾਰ ਨੂੰ ਫਿਰ ਤੋਂ ਬੇਨਤੀ ਕਰਦੇ ਹਾਂ, ਕੋਈ ਵੀ ਅਜਿਹੇ ਅਨਸਰ ਜਿਹੜੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਤਤਪਰ ਰਹਿੰਦੇ ਨੇ, ਉਹਨਾਂ ਤੇ ਜਲਦ ਤੋਂ ਜਲਦ ਲਗਾਮ ਲੱਗਣੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਸਮਾਜ ਨਾਲ ਅਟੈਚ ਹੋਵੇ। ਜਿਸ ਤਰ੍ਹਾਂ ਸ੍ਰੀ ਹਰਿਮੰਦਰ ਸਾਹਿਬ ਵਾਸਤੇ ਜਿਹੜੇ ਗੁਰਦਾਸਪੁਰ ਦੇ ਵਿੱਚੋਂ ਇੱਕ ਸ਼ਿਵ ਸੈਨਿਕ ਨੇ ਗਲਤ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਸੀ, ਇਮੀਡੀਏਟਲੀ ਉਸ ਉਸ ਵਿਅਕਤੀ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ। ਤੋ ਇਸ ਕਰਕੇ ਅੱਜ ਸਾਡੀ ਪੂਰੇ ਪੰਜਾਬ ਦੀ ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਜਿਹੜਾ ਆਪਾਂ ਚੁਰਾਸੀ ਦਾ ਸੰਤਾਪ ਆਪਾਂ ਭੋਗਿਆ ਪਿੱਛੇ, ਇਹ ਕਿਸੇ ਵੀ ਸੂਰਤ ਉਹ ਜਿਹੜਾ ਉਸ ਸਮੇਂ ਦਾ ਮਾਹੌਲ ਹੈ ਇਹ ਪੰਜਾਬ 'ਚ ਨਹੀਂ ਆਉਣਾ ਚਾਹੀਦਾ। ਇਹ ਸ਼ਿਵ ਸੈਨਾ ਅੱਜ ਤੁਹਾਡੇ ਮਾਧਿਅਮ ਨਾਲ ਕਾਮਨਾ ਕਰਦੀ ਹੈ ਔਰ ਸਰਕਾਰ ਅੱਗੇ ਪ੍ਰਾਰਥਨਾ ਕਰਦੀ ਹੈ, ਸਰਕਾਰ ਦੀ ਏਜੰਸੀਆਂ ਅੱਗੇ ਪ੍ਰਾਰਥਨਾ ਕਰਦੀ ਹੈ ਵੀ ਜਿਹੜੇ ਵੀ ਲੋਕ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਦੇ ਉਪਰਾਲੇ ਕਰ ਰਹੇ ਨੇ, ਉਹਨਾਂ ਤੋਂ ਜਲਦ ਤੋਂ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਉਹਨਾਂ ਵਾਸਤੇ ਜੇਲ੍ਹ ਦਾ ਜਿਹੜਾ ਪਿੰਜਰਾ ਉਹ ਹੋਣਾ ਚਾਹੀਦਾ, ਚਾਹੇ ਉਹ ਕਿਸੇ ਵੀ ਮਜ਼ਹਬ ਦੇ ਨਾਲ ਅਟੈਚ ਹੋਵੇ। ਬਾਕੀ ਕੁਝ ਵੀ ਮੇਰੇ ਵੀਰਾਂ ਨੇ, ਪ੍ਰੈਸ ਵਾਲਿਆਂ ਨੇ ਕੋਈ ਪੁੱਛਣਾ ਉਹ ਪੁੱਛ ਸਕਦੇ। ਧੰਨਵਾਦ ਜੀ ਬਹੁਤ ਬਹੁਤ।
ਹਾਂਜੀ ਸਰ, ਜਿਹੜੀ ਅੱਜ ਪ੍ਰੈਸ
ਅਹਿਮ ਕਾਰਨ ਤੇ ਅੱਜ ਇਹੀ ਸੀਗਾ ਵੀ ਆਪਾਂ ਹੈਪੀ ਕਾਲੜਾ ਜੀ ਸਾਡੇ ਕਾਂਗਰਸ ਦੇ ਬਹੁਤ ਹੀ ਉੱਘੇ ਇੱਕ ਕਾਰਜਕਰਤਾ ਪਦਾਧਿਕਾਰੀ ਸੀਗੇ। ਸ਼ਿਵ ਸੈਨਾ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਅੱਜ ਸ਼ਿਵ ਸੈਨਾ ਜੁਆਇਨ ਕੀਤੀ ਹੈ, ਕਿਉਂਕਿ ਵਪਾਰੀ ਵਰਗ ਨਾਲ ਅਟੈਚ ਨੇ ਵਪਾਰ ਦੇ ਵਿੱਚ ਉਹਨਾਂ ਦਾ ਇੱਕ ਅਹਿਮ ਸਥਾਨ ਹੈਗਾ ਤੇ ਸ਼ਿਵ ਸੈਨਾ ਨੇ ਨਿਰਣੈ ਲਿਆ, ਆਦਰਨੀय ਹਿੰਦੂ ਹਿਰਦੇ ਸਮਰਾਟ ਊਧਵ ਸਾਹਿਬ, ਆਦਰਨੀय ਅਦਿੱਤਿਆ ਸਾਹਿਬ ਜੀ ਦੇ ਨੇਤਰਤਵ ਦੇ ਵਿੱਚ ਇਹਨਾਂ ਨੂੰ ਚਰਚਾ ਕਰਕੇ ਜਿਹੜਾ ਸ਼ਿਵ ਸੈਨਾ ਦਾ ਇੱਕ ਅਹਿਮ ਸੈੱਲ ਹੈਗਾ ਵਪਾਰ ਸੈੱਲ, ਉਹਦਾ ਜਿਹੜਾ ਆਪਾਂ ਰਾਜ ਪ੍ਰਮੁੱਖ ਅੱਜ ਇਹਨਾਂ ਨੂੰ ਘੋਸ਼ਿਤ ਕੀਤਾ। ਉਮੀਦ ਕਰਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਵਪਾਰੀ ਵਰਗ ਨੂੰ ਜਿਹੜੀਆਂ ਆ ਰਹੀਆਂ ਸਮੱਸਿਆਵਾਂ ਜਾਂ ਜਿਸ ਤਰ੍ਹਾਂ ਅੱਜ ਫਰੋਤੀ ਦੇ ਨਾਂ 'ਤੇ ਵਪਾਰੀਆਂ ਦੇ ਕਤਲ ਕੀਤੇ ਜਾ ਰਹੇ ਨੇ, ਉਹਦੀ ਆਵਾਜ਼ ਬੁਲੰਦ ਕਰਨ ਵਾਸਤੇ ਵਪਾਰੀਆਂ ਨਾਲ ਇਹ ਖੜ੍ਹੇ ਰਹਿਣਗੇ।
ਭਾਜੀ, ਪੰਜ ਮਿੰਟ ਚੁੱਪ ਕਰ ਦਿਓ ਪਲੀਜ਼।
ਵਪਾਰੀਆਂ ਦੀ ਹਰ ਔਕੜ ਦੇ ਵਿੱਚ ਉਹਦੇ ਨਾਲ ਖੜ੍ਹੇ ਹੋਣ ਕੇ ਉਹਨਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਸਮਾਧਾਨ ਉਹ ਕਰਵਾਉਣਗੇ, ਇਹ ਮੈਂ ਇਹਨਾਂ ਤੋਂ ਆਸ ਕਰਦਾ।
ਸਰ, ਜਿਹੜੀ ਗੱਲ ਕੀਤੀ ਬੱਕਰੇ ਕੱਟਣ ਵਾਸਤੇ ਰੋਕੇ ਜਾਣਗੇ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਰੋਕੇ ਨਹੀਂ ਜਾਣਗੇ। ਮੈਂ ਮੇਰਾ ਕਹਿਣ ਦਾ ਮਤਲਬ ਹੈਗਾ ਵੀ ਆਪਾਂ ਆਵਾਜ਼ ਬੁਲੰਦ ਕਰ ਰਹੇ ਹਾਂ ਵੀ ਪੰਜਾਬ ਦੇ ਵਿੱਚ ਬੀੜੀ, ਸਿਗਰਟ, ਤੰਬਾਕੂ ਆਪਾਂ ਮੰਗ ਕਰ ਸਕਦੇ ਹਾਂ, ਸਰਕਾਰ ਨੂੰ ਪੜਾ ਪਾ ਸਕਦੇ ਹਾਂ, ਸਰਕਾਰ ਦੇ ਦਰਵਾਜ਼ੇ ਤੋਂ ਅੰਦੋਲਨ ਕਰ ਸਕਦੇ ਹਾਂ, ਲੇਕਿਨ ਸਾਨੂੰ ਕਦਾਪੀ ਇਹ ਅਧਿਕਾਰ ਨਹੀਂ ਹੈਗਾ ਵੀ ਇੱਕ ਗਰੀਬ ਆਪਣਾ ਪਰਿਵਾਰ ਪਾਲਣ ਲਈ ਖੋਖੇ ਦੇ ਵਿੱਚ ਛੋਟਾ ਮੋਟਾ ਕੰਮ ਕਰ ਰਿਹਾ ਅਤੇ ਆਪਾਂ ਉਹਦਾ ਸਮਾਨ ਕੱਢ ਕੇ ਰੋਡ ਦੇ ਉੱਪਰ ਇਕੱਠਾ ਕਰਕੇ ਜਲਾ ਦਈਏ, ਉਹਦਾ ਖੋਖਾ ਜਲਾ ਦਈਏ। ਇਹਦਾ ਮਤਲਬ ਹੈ ਆਪਾਂ ਹਿੰਦੁਸਤਾਨ ਦੀ ਜੁਡੀਸ਼ਰੀ ਨੂੰ ਬਿਲਕੁਲ ਨਹੀਂ ਮੰਨਦੇ। ਸਾਡਾ ਕਹਿਣ ਦਾ ਭਾਵ ਇਹੀ ਹੈ ਵੀ ਕੋਈ ਵੀ ਲੜਾਈ ਲੜਨੀ ਹੈ, ਬਿਲਕੁਲ ਠੀਕ ਹੈ, ਇਹ ਚੀਜ਼ਾਂ ਬੈਨ ਹੋਣੀ ਚਾਹੀਦੀਆਂ, ਲੇਕਿਨ ਜੇ ਯੋਗਰਾਜ ਸ਼ਰਮਾ ਕਹਿੰਦਾ ਵੀ ਇਹ ਚੀਜ਼ਾਂ ਬੈਨ ਹੋਣੀ ਚਾਹੀਦੀਆਂ ਤਾਂ ਮੈਨੂੰ ਆਪਣੇ ਗਿਰੇਬਾਨ 'ਚ ਵੀ ਝਾਂਕਣਾ ਚਾਹੀਦਾ ਵੀ ਸ਼ਾਮ ਨੂੰ ਤਾਂ ਮੈਂ ਕਹਾਂ ਵੀ ਇਹ ਚੀਜ਼ਾਂ ਬੈਨ ਹੋਣੀ ਚਾਹੀਦੀਆਂ, ਤਾਂ ਸਵੇਰੇ ਮੇਰੇ ਪੰਜ ਬੰਦੇ ਲਾ ਕੇ ਕੁੰਡੇ ਡੰਡੇ ਦੇ ਵਿੱਚ ਭੰ ਭੰਗ ਦਾ ਘੋਟਣਾ ਮਲਦੇ ਹੋਣ, ਇਹ ਸਰਾਸਰ ਗਲਤ ਹੈ।
ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਇੱਕ ਪਾਰਟੀ, ਇੱਕ ਨੈਸ਼ਨਲ ਪਾਰਟੀ ਹੈ। ਇਹ ਕਿਸੇ ਇੱਕ ਵਿਸ਼ੇਸ਼ ਸਮੁਦਾਇ ਦੀ ਨਹੀਂ ਹੈ। ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਹਰ ਸਮੁਦਾਇ ਦਾ, ਹਰ ਵਰਗ ਦਾ ਉਨਾ ਹੀ ਸਨਮਾਨ ਕਰਦੀ ਹੈ ਜਿੰਨਾ ਸਾਡੇ ਹਿੰਦੂਆਂ ਦਾ ਕਰਦੀ ਹੈ। ਅੱਜ ਮੈਨੂੰ ਸਾਡੇ ਪਾਰਟੀ ਦੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਨੇ ਇੱਕ ਜ਼ਿੰਮੇਵਾਰੀ ਦਿੱਤੀ ਹੈ। ਮੈਂ ਤਨ ਮਨ ਧਨ ਨਾਲ ਆਪਣੇ ਵਪਾਰੀਆਂ ਲਈ, ਵਪਾਰੀਆਂ ਦੇ ਹੱਕਾਂ ਲਈ, ਉਹਨਾਂ ਨੂੰ ਆ ਰਹੀਆਂ ਜਿਹੜੀ ਮੁਸੀਬਤਾਂ ਨੂੰ ਹੱਲ ਕਰਾਉਣ ਲਈ ਉਹਨਾਂ ਲਈ ਆਵਾਜ਼ ਬੁਲੰਦ ਕਰਾਂਗਾ।
ਭਾਜੀ, ਕੀ ਕਾਰਨ ਹੈ ਜਿਹੜਾ ਤੁਸੀਂ ਕਾਂਗਰਸ ਪਾਰਟੀ ਨੂੰ ਛੱਡ ਕੇ?
ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੀ ਜਿਹੜੀ ਨੀਤੀਆਂ ਜੀ, ਸ਼ਿਵ ਸੈਨਾ ਬੇਸਿਕਲੀ ਅਗਰ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਲੋਕਾਂ ਨੇ ਬਹੁਤ ਜ਼ਿਆਦਾ ਬਦਨਾਮ ਕਰਤਾ। ਸ਼ਿਵ ਸੈਨਾ ਦੇ ਨਾਮ ਤੋਂ ਹੀ ਲੋਕ ਨਫ਼ਰਤ ਕਰਨ ਲੱਗ ਗਏ, ਜਦ ਕਿ ਸਾਡੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਸਾਡੇ ਤੁਸੀਂ ਕੋਈ ਵੀ ਸਟੇਟਮੈਂਟ ਚੈੱਕ ਕਰਕੇ ਦੇਖ ਲਓ, ਚੰਦ ਬੰਦਿਆਂ ਨੂੰ ਛੱਡ ਕੇ ਜਿਹੜੀ ਬਾਕੀ ਸ਼ਿਵ ਸੈਨਾ ਚਲਾਉਂਦੇ ਨੇ, ਸੰਤ ਸਮਾਜ, ਬੁੱਧੀਜੀਵੀ ਸਾਡੇ ਸਾਡੀ ਅਗਵਾਈ ਕਰਦੇ ਨੇ। ਕਿਸੇ ਦੀ ਕੋਈ ਸਟੇਟਮੈਂਟ ਕਿਸੇ ਧਰਮ ਦੇ ਖਿਲਾਫ ਨਹੀਂ ਹੈਗੀ। ਤਾਂ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਹੀ ਇੱਕ ਐਸੀ ਪਾਰਟੀ ਹੈ ਜਿਨ੍ਹਾਂ ਨੇ ਕਦੇ ਕਿਸੇ ਧਰਮ ਦੇ, ਕਿਸੇ ਸਮੁਦਾਇ ਦੇ ਖਿਲਾਫ ਨਹੀਂ ਬੋਲਿਆ ਤੇ ਉਹ ਸਭ ਦੇ ਹੱਕਾਂ ਲਈ ਲੜਦੀ ਹੈ। ਤਾਂ ਇਸ ਕਰਕੇ ਮੈਨੂੰ ਜੋ ਸਹੀ ਲੱਗਿਆ, ਮੈਂ ਜੁਆਇਨ ਕੀਤੀ।
ਜਿਹੜੀ ਦੂਸਰੀ ਸ਼ਿਵ ਸੇਨਾਵਾਂ ਹੋਰ ਚੱਲ ਰਹੀਆਂ, ਉਹਨਾਂ ਲਈ ਫਿਰ ਤੁਸੀਂ ਕੀ ਕਰੋਗੇ?
ਦੇਖੋ, ਮੇਰਾ ਉਹਨਾਂ ਨੂੰ ਇੱਕ ਸੰਦੇਸ਼ ਹੈ, ਜੇ ਉਹ ਧਰਮ ਲਈ ਕੰਮ ਕਰਦੇ ਆ ਤਾਂ ਜੀ ਸਦਕੇ ਕਰਨ, ਪਰ ਨਫ਼ਰਤਬਾਜ਼ੀ, ਬਿਆਨਬਾਜ਼ੀ ਕਰਨਾ, ਲੋਕਾਂ ਦੇ ਮਨਾਂ 'ਚ ਫਰਕ ਪਾਣਾ। ਅੱਜ ਸਾਡੇ ਕਈ ਹਿੰਦੂ ਭਰਾ ਮੇਰੇ ਨਾਲ ਇੱਥੇ ਬੈਠੇ ਨੇ। ਜਦੋਂ ਆਪਾਂ ਫੇਸਬੁੱਕ ਖੋਲ੍ਹ ਕੇ, ਸੋਸ਼ਲ ਮੀਡੀਆ ਦਾ ਟ੍ਰੈਂਡ ਹੈ, ਜਦੋਂ ਸੋਸ਼ਲ ਮੀਡੀਆ ਖੋਲ੍ਹ ਕੇ ਦੇਖਦੇ ਆ, ਅਨਾਪ ਸ਼ਨਾਪ, ਬਿਨਾਂ ਅਨਲੋਜੀਕਲ ਉਹ ਲੋਕ ਬਿਆਨ ਦਿੰਦੇ ਆ, ਸਟੇਟਮੈਂਟ ਦਿੰਦੇ ਆ। ਸੋਸ਼ਲ ਮੀਡੀਆ ਇੱਕ ਐਸਾ ਪਲੇਟਫਾਰਮ ਹੈ ਜਿੱਥੇ ਆਪਾਂ ਆਪਣੀ ਗੱਲਾਂ ਨੂੰ ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਪਹਿਲਾਂ ਤਾਂ ਇਹ ਲੋਕ ਆਪ ਕੋਈ ਅਨਾਪ ਸ਼ਨਾਪ ਵਰਡ ਕਿਸੇ ਸਮੁਦਾਇ ਦੇ ਖਿਲਾਫ ਬੋਲਦੇ ਆ, ਫਿਰ ਉਹਨਾਂ ਨੂੰ ਥ੍ਰੈਟ ਆਉਂਦੀ ਹੈ। ਮਤਲਬ ਅਲਟੀਮੇਟਲੀ ਤਾਂ ਪੰਜਾਬ ਦਾ ਮਾਹੌਲ ਹੀ ਖਰਾਬ ਹੋ ਰਿਹਾ ਨਾ ਜੀ।
ਅਗਰ ਕੋਈ ਵੀ ਇਹੋ ਜਿਹੇ ਬਿਆਨ ਦਿੰਦਾ ਹੈ, ਉਹਦੇ ਨਾਲ ਛਵੀ ਤਾਂ ਸਗੋਂ ਸ਼ਿਵ ਸੈਨਾ ਦੀ ਖਰਾਬ ਹੁੰਦੀ ਹੈ, ਉਹਦੇ ਵਿੱਚ ਇਨਵੋਲਵ ਤੁਸੀਂ ਵੀ ਹੁੰਦੇ ਹੋ।
ਦੇਖੋ ਦੇਖੋ ਕੁਝ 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 ਹੱਦ ਤੱਕ ਮੈਂ ਗੱਲ ਕੱਟ ਰਿਹਾ ਭਰਾ ਦੀ, ਕੁਝ ਹੱਦ ਤੱਕ ਪੰਜਾਬ ਸਰਕਾਰ ਦੀਆਂ ਏਜੰਸੀਆਂ, ਸਰਕਾਰਾਂ ਨੇ ਇਹਨਾਂ ਲੋਕਾਂ ਨੂੰ ਸ਼ੈਲਟਰ ਦਿੱਤਾ। ਅਗਰ ਸਰਕਾਰਾਂ ਚਾਹਣ ਵੀ ਇਹ ਲੋਕਾਂ ਦੇ ਉੱਪਰ ਪਰਮਾਨੈਂਟਲੀ ਫੈਵੀਕਵਿਕ ਲੱਗ ਜਾਏ ਇਹਨਾਂ ਦੇ ਬੁੱਲਾਂ 'ਤੇ, ਤਾਂ ਸਰਕਾਰ ਸਵੇਰੇ ਲਾ ਸਕਦੀ ਹੈ। ਅਗਰ ਜੋਗਰਾਜ ਸ਼ਰਮਾ ਇਸ ਮੰਚ 'ਤੇ ਕਿਸੇ ਸਮਾਜ ਦੇ ਖਿਲਾਫ ਗਲਤ ਬੋਲੇਗਾ ਤੇ ਮੈਂ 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 ਕਹਿ ਰਿਹਾ ਕਿ ਅਗਰ ਜੋਗਰਾਜ ਸ਼ਰਮਾ ਗਲਤ ਬੋਲਦਾ ਤੇ ਪਰਚਾ ਦਿਓ।
ਤੁਸੀਂ ਇਹ ਮੰਨਦੇ ਹੋ ਕਿ ਕਿਸੇ
ਸਰਕਾਰੀ ਪਿੰਜਰਾ, ਜਦੋਂ ਪਿੰਜਰੇ ਦੇ ਵਿੱਚ ਦੋ ਤਿੰਨ ਮਹੀਨੇ ਬੰਦਾ ਰਹਿ ਕੇ ਆਏਗਾ, ਪਰਵਾਨੇ ਵਰਗੇ ਬੰਦੇ ਸੱਤ ਮਹੀਨੇ ਜੇਲ੍ਹ ਦੇ ਬਾਹਰ ਆਏ ਨਾ, ਉਹਦਾ ਪਰਿਵਾਰ ਆਇਆ ਨਾ ਸਾਹਮਣੇ ਆਇਆ ਨਾ, ਤੇ ਕਿਤੇ ਨਾ ਕਿਤੇ ਇਹ ਸਰਕਾਰ ਦਾ ਫੇਲੀਅਰ ਹੈ, ਸਰਕਾਰ ਦੀ ਏਜੰਸੀਆਂ ਦਾ ਫੇਲੀਅਰ ਹੈ। ਸਰਕਾਰ ਨੂੰ ਚਾਹੀਦਾ ਵੀ ਇਹ ਜਿਹੜੇ ਲੋਕ ਛੋਟੇ ਛੋਟੇ ਐਨ ਜੀ ਓ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਤਾਂ ਉਹਦੇ ਨਾਲ ਮੈਨੂੰ ਲੱਗਦਾ ਥੋੜ੍ਹੀ ਜਿਹੀ ਜ਼ਿੰਮੇਵਾਰੀ ਸਾਡੇ ਭਰਾ ਅਗਰ ਮੀਡੀਆ ਵਾਲੇ ਨਿਭਾਉਣ ਤਾਂ ਮੈਨੂੰ ਲੱਗਦਾ ਵੀ ਇਹ ਲੋਕ ਆਪਣੇ ਘਰੋਂ ਨਾ ਨਿਕਲਣ।
ਕੁੱਲ ਮਿਲਾ ਕੇ ਇਸ ਨੂੰ ਸਰਕਾਰ ਦੀ ਨਲਾਇਕੀ ਮੰਨਦੇ ਹੋ?
ਬਿਲਕੁਲ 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 ਸਰਕਾਰ ਦੀ ਨਲਾਇਕੀ ਹੈ। ਔਰ ਮੈਨੂੰ ਲੱਗਦਾ, ਮੈਂ ਬੇਨਤੀ ਕਰ ਰਿਹਾ ਫਿਰ ਵੀ ਆਪਣੇ ਮੀਡੀਆ ਵਾਲੇ ਭਰਾਵਾਂ ਨੂੰ ਹੱਥ ਜੋੜ ਕੇ ਪ੍ਰਾਰਥਨਾ ਕਰਦਾ, ਇਹਨਾਂ ਲੋਕਾਂ ਤੋਂ ਥੋੜ੍ਹਾ ਬਚੋ, ਕਿਉਂਕਿ ਇਹਨਾਂ ਲੋਕਾਂ ਦੀ ਕੋਈ ਦੇਣ ਨਹੀਂ ਹੈਗੀ। ਅਗਰ ਪੰਜਾਬ ਦੇ ਵਿੱਚ ਕੋਈ ਮਰਦਾ ਮਰਦਾ ਨਾ, ਸਿਰਫ ਦਸ ਦਿਨ ਉਹਦੇ ਪਰਿਵਾਰ ਕੋਲ ਪੂਰੇ ਸਮਾਜ ਦਾ ਵਰਗ ਜਾਏਗਾ। ਜਦੋਂ ਦਸ ਦਿਨ ਹੋਏ ਨੇ ਨਾ, ਤਾਂ ਉਸ ਪਰਿਵਾਰ ਨੂੰ ਪਤਾ ਹੁੰਦਾ ਵੀ ਸਾਡਾ ਜੀਅ ਗਿਆ। ਕਿਸੇ ਬੰਦੇ ਨੂੰ ਉਹਦਾ ਅਹਿਸਾਸ ਨਹੀਂ ਹੈ। ਤਾਂ ਇਸ ਕਰਕੇ ਸਾਡੀ ਵੀ ਥੋੜ੍ਹੀ ਬਹੁਤ ਜ਼ਿੰਮੇਵਾਰੀ ਬਣਦੀ ਹੈ ਵੀ ਇਹ ਜਿਹੜੇ ਫਰਜ਼ੀ ਲੋਕ ਹੈ, ਜਿਹੜੇ ਆਏ ਦਿਨ ਗਲਤ ਬਿਆਨਬਾਜ਼ੀ ਕਰਕੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਜਾਂ ਆਪਣੇ ਨਿੱਜੀ ਸਵਾਰਥਾਂ ਵਾਸਤੇ ਇਹ ਕੰਮ ਕਰਦੇ, ਤਾਂ ਮੈਨੂੰ ਲੱਗਦਾ ਆਪਾਂ ਵੀ ਵਧੀਆ ਤਰੀਕੇ ਨਾਲ ਉਹਨਾਂ 'ਤੇ ਵਿਰਾਮ ਲਾ ਸਕਦੇ ਹਾਂ, ਸਿਰਫ ਥੋੜ੍ਹਾ ਕੁ ਹੌਸਲੇ ਦੀ ਜ਼ਰੂਰਤ ਹੈ।
ਇੱਕ ਚੀਜ਼ ਮੈਂ ਕਹਿਣਾ ਚਾਹੂੰਗਾ, ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਹੀ ਬੇਅਦਬੀ ਦਾ ਹੋ ਗਿਆ। ਜਿੱਥੇ ਜਾਓ ਬੇਅਦਬੀ, ਜਿੱਥੇ ਜਾਓ ਬੇਅਦਬੀ। ਤਾਂ ਸਰਕਾਰ ਦੇ ਅੱਗੇ ਸਾਡੀ ਇੱਕ ਮੰਗ ਆ ਕਿ ਇੱਕ ਐਸਾ ਹੈਜ਼ੀਟੇਸ਼ਨ, ਇੱਕ ਐਸਾ ਕਾਨੂੰਨ ਬਣਾਉਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਕੋਈ ਕਿਸੇ ਧਰਮ ਦੇ ਖਿਲਾਫ ਨਾ ਬੋਲੇ, ਕੋਈ ਕਿਸੇ ਦੀ ਬੇਅਦਬੀ ਨਾ ਕਰੇ। ਚਾਹੇ ਉਹ ਸਾਡਾ ਹਿੰਦੂ ਸਮਾਜ ਵੀ ਅਗਰ ਉਹ ਕਿਸੇ ਧਰਮ ਦੀ ਬੇਅਦਬੀ ਕਰਦਾ ਤੇ ਅਸੀਂ ਉਹਦਾ ਵੀ ਬਾਈਕਾਟ ਕਰਾਂਗੇ।